ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ PSPCL, ALM ਜਾਂ ਅਪ੍ਰੈਂਟਿਸਸ਼ਿਪ ਜਾਂ PSTCL ਜਾਂ ਇਲੈਕਟ੍ਰੀਕਲ ਦੇ PSPCL ਨਾਲ ਰਿਲੇਟਡ ਕਿਸੇ ਵੀ ਭਰਤੀ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਕਲਾਸ ਹੋਣ ਵਾਲੀ ਹੈ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF 1200 ਦੇ ਕਰੀਬ MCQ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਇਸ ਨੰਬਰ ਤੇ 96461 15144, ਥੱਲੇ ਡਿਸਪਲੇ ਤੇ ਵੀ ਟੈਕਸਟ ਮੈਸੇਜ ਰਾਹੀਂ ਜਾ ਰਿਹਾ ਹੈ। ਤੁਸੀਂ 200 ਰੁਪਏ ਓਨਲੀ ਗੂਗਲ ਪੇ ਜਾਂ ਫੋਨ ਪੇ ਕਰਨੇ ਹਨ। ਤੁਹਾਨੂੰ ਤੁਰੰਤ WhatsApp ਦੇ ਜ਼ਰੀਏ ਤੁਹਾਨੂੰ ਸਾਰੀਆਂ ਦੀ ਸਾਰੀਆਂ PDF provide ਕਰਵਾ ਦਿੱਤੀਆਂ ਜਾਣਗੀਆਂ। ਠੀਕ ਹੈ ਜੀ। ਸੋ ਬਹੁਤ ਹੀ ਚੰਗਾ ਵਧੀਆ ਮਟੀਰੀਅਲ ਹੈ, ਬਹੁਤ ਹੀ ਹੈਲਪਫੁਲ ਹੋਣ ਵਾਲਾ ਹੈ ਮਟੀਰੀਅਲ। ਤੁਸੀਂ ਜ਼ਰੂਰ ਲਓ ਇੱਕ ਵਾਰੀ। 200 ਰੁਪਏ ਕੋਈ ਜ਼ਿਆਦਾ ਵੱਡੀ ਫੀਸ ਨਹੀਂ ਹੈ। ਸੋ ਆਪਦੇ ਅਸੀਂ MCQ ਸਾਰੇ ਤਿਆਰ ਕੀਤੇ ਹੋਏ ਹਨ ਜੀ, ਕਿਸੇ ਦਾ ਕੋਈ ਵੀ ਕਾਪੀ ਰਾਈਟ ਨਹੀਂ ਹੈ। ਸਾਰੇ ਜਿੰਨੇ ਵੀ ਪਿਛਲੇ ਬੋਰਡ ਦੇ ਪੇਪਰਾਂ ਵਿੱਚ ਪੇਪਰ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਇਸ ਤਰ੍ਹਾਂ ਦੇ ਕੁਐਸਚਨ ਰਿਪੀਟ ਹੁੰਦੇ ਹਨ, ਜਿਹੜੇ ਸਾਨੂੰ ਮੋਸਟ ਇੰਪੋਰਟੈਂਟ ਲੱਗਦੇ ਹਨ, ਬੋਰਡ ਤੋਂ ਵੀ ਪਤਾ ਕਰਕੇ ਦੇਖ ਲਿਆ, ਉਹ ਸਾਰੇ MCQ ਹਨ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਤਾਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਬਿਜਲੀ ਦੇ ਬਲਬ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਹਾਂਜੀ ਦੋਸਤੋ, ਬਿਜਲੀ ਦੇ ਬਲਬ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਲਿਥੀਅਮ, ਆਰਗਨ, ਆਕਸੀਜਨ ਜਾਂ ਕਾਰਬਨ ਡਾਈਆਕਸਾਈਡ। ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਆਰਗਨ।
ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਇਸ ਦਾ ਦੋਸਤੋ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 2। ਕੰਪਿਊਟਰ ਦੇ ਵਿੱਚ ਕਿਹੜੀ ਗੈਸ, ਕੰਪਿਊਟਰ ਦੇ ਵਿੱਚ ਵਰਤੀ ਜਾਣ ਵਾਲੀ ਆਈਸੀ ਚਿੱਪ ਕਿਸ ਦੀ ਬਣੀ ਹੁੰਦੀ ਹੈ? ਵਿੱਚ ਇੱਕ ਆਈਸੀ ਚਿੱਪ ਲੱਗੀ ਹੁੰਦੀ ਹੈ, ਉਹ ਕਿਸ ਦੀ ਬਣੀ ਹੁੰਦੀ ਹੈ? ਤਾਂਬਾ, ਸਿਲੀਕਨ, ਸਟੀਲ ਜਾਂ ਪਲਾਸਟਿਕ? ਹਾਂਜੀ ਦੋਸਤੋ, ਰਾਈਟ ਆਨਸਰ ਇਸ ਦਾ ਹੋ ਜਾਏਗਾ ਦੋਸਤੋ ਸਿਲੀਕਨ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 3। ਰਸਾਇਣਿਕ ਊਰਜਾ ਨੂੰ ਬਿਜਲੀ ਊਰਜਾ ਵਿੱਚ ਤਬਦੀਲ ਕਰਨ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਮੋਟਰ, ਦੂਸਰੀ ਹੈ ਜਨਰੇਟਰ, ਤੀਸਰੀ ਹੈ ਮੂਵਿੰਗ ਕੋਲਾਮੀਟਰ ਜਾਂ ਚੌਥੀ ਬੈਟਰੀ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਬੈਟਰੀ। ਠੀਕ ਹੈ ਜੀ, ਬੈਟਰੀ। ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਹੈ 4 ਨੰਬਰ। ਹੇਠਾਂ ਦਿੱਤਿਆਂ ਵਿੱਚੋਂ ਬਿਜਲੀ ਦਾ ਸਭ ਤੋਂ ਵਧੀਆ ਕੰਡਕਟਰ ਕਿਹੜਾ ਹੈ? ਐਲੂਮੀਨੀਅਮ, ਤਾਂਬਾ, ਚਾਂਦੀ ਜਾਂ ਗੋਲਡ, ਸੋਨਾ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ ਚਾਂਦੀ, ਚਾਂਦੀ। ਠੀਕ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ 5। ਹੈਲੋਜਨ ਲੈਂਪ ਦਾ ਫਿਲਾਮੈਂਟ ਕਿਸ ਮਿਸ਼ਰਤ ਨਾਲ ਬਣਿਆ ਹੈ? ਟੰਗਸਟਨ ਅਤੇ ਆਇਓਡੀਨ, ਟੰਗਸਟਨ ਅਤੇ ਬ੍ਰੋਮੀਨ, ਟੰਗਸਟਨ ਅਤੇ ਸੋਡੀਅਮ, ਮੋਲੀਬਡੇਨੀਅਮ ਅਤੇ ਸੋਡੀਅਮ। ਇਸ ਦਾ ਦੋਸਤੋ ਜੋ ਰਾਈਟ ਆਨਸਰ ਹੈ ਉਹ ਹੈ ਟੰਗਸਟਨ ਅਤੇ ਆਇਓਡੀਨ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਜੀ। ਨੈਕਸਟ ਕੁਐਸਚਨ ਚਲੀਏ ਦੋਸਤੋ।
ਕੁਐਸਚਨ ਨੰਬਰ ਹੈ 6, ਅਲਟਰਨੇਟਿੰਗ ਕਰੰਟ ਕਿਸ ਲਈ ਨਹੀਂ ਵਰਤਿਆ ਜਾਂਦਾ? ਕਿਸ ਲਈ ਨਹੀਂ ਵਰਤਿਆ ਜਾਂਦਾ? ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਟੋਰੇਜ, ਬੈਟਰੀ ਨੂੰ ਚਾਰਜ ਕਰਨ ਲਈ, ਇੱਕ ਇਲੈਕਟ੍ਰਿਕ ਮੋਟਰ ਚਲਾਉਣ ਲਈ, ਇਲੈਕਟ੍ਰਿਕ ਪਾਵਰ ਚਲਾਉਣ ਲਈ, ਇੱਕ ਇਲੈਕਟ੍ਰਿਕ ਟੋਸਟਰ ਨੂੰ ਗਰਮ ਕਰਨ ਲਈ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸਟੋਰੇਜ, ਬੈਟਰੀ ਨੂੰ ਚਾਰਜ ਕਰਨ ਲਈ ਅਲਟਰਨੇਟਿੰਗ ਕਰੰਟ ਨਹੀਂ ਵਰਤਿਆ ਜਾਂਦਾ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 7। ਸੋ ਇੱਕ ਵਾਰੀ ਮੈਂ ਅਨਾਉਂਸ ਕਰ ਦਿੰਦਾ, ਜਿਹੜੇ ਦੋਸਤਾਂ ਨੇ ਸਾਡੇ ਟੌਪ ਦੇ MCQ 1200 ਦੇ ਕਰੀਬ MCQ ਲੈਣੇ ਹਨ, ਖੁਦ ਦੇ ਸਾਡੇ ਤਿਆਰ ਕੀਤੇ ਹਨ, ਜਿਵੇਂ ਪਿੱਛੇ ਬੋਰਡ ਦੇ ਜਿੰਨੇ ਵੀ ਐਗਜ਼ਾਮ ਹੋ ਚੁੱਕੇ ਹਨ ਉਹਨਾਂ ਦੇ ਵਿੱਚ ਵੀ ਕੋਈ ਕੁਐਸਚਨ ਰਿਪੀਟ ਨੇ ਅਤੇ ਜਿਹੜੇ 100% ਜਿਨ੍ਹਾਂ ਦੀ ਆਉਣ ਦੀ ਸੰਭਾਵਨਾ ਹੈ ਉਹਨਾਂ ਦੇ ਵੀ ਨੇ। ਤਾਂ 1200 ਦੇ ਕਰੀਬ MCQ ਲੈਣ ਲਈ ਓਨਲੀ ਫੀਸ ਹੈ 200 ਰੁਪਏ। ਤੁਸੀਂ ਸੈਂਡ ਕਰਨੀ ਹੈ ਗੂਗਲ ਪੇ ਜਾਂ ਫੋਨ ਪੇ। ਨੈਕਸਟ ਨੰਬਰ, ਕਿਹੜੇ ਨੰਬਰ ਤੇ ਭੇਜਣੀ ਹੈ ਉਹ ਵੀ ਦੱਸ ਦਿੰਦਾ ਜੀ, 9646115144, 9646115144। ਇਸ ਨੰਬਰ ਤੇ ਤੁਸੀਂ ਸਾਨੂੰ ਪੇਮੈਂਟ ਪਾ ਦੇਣੀ ਹੈ, ਅਸੀਂ ਤੁਹਾਨੂੰ ਜਲਦੀ ਹੀ PDF ਪਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸੋ ਇਸ ਦਾ ਕੁਐਸਚਨ ਚੱਲਦੇ ਹਾਂ ਆਪਾਂ। ਫਰਿੱਜ ਵਿੱਚ ਕੀ ਵਰਤਿਆ ਜਾਂਦਾ ਹੈ? Neon gas, argon gas, freon gas ਜਾਂ ਓਜ਼ੋਨ? ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੋ ਜਾਏਗਾ ਫਰੀਓਨ ਗੈਸ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 8। ਹੇਠਾਂ ਦਿੱਤੇ ਵਿੱਚੋਂ ਕਿਹੜਾ ਯੰਤਰ ਹੈ ਜੋ ਡਾਇਰੈਕਟ ਕਰੰਟ ਨੂੰ ਅਲਟਰਨੇਟਿੰਗ ਕਰੰਟ ਵਿੱਚ ਬਦਲਦਾ ਹੈ? ਜਨਰੇਟਰ, ਬਿਜਲੀ ਮੀਟਰ, ਇਨਵਰਟਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਇਨਵਰਟਰ। ਇਨਵਰਟਰ, ਸੌਰੀ, ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ। ਨੈਕਸਟ ਕੁਐਸਚਨ ਚੱਲਦੇ ਹਾਂ ਦੋਸਤੋ। ਕੁਐਸਚਨ ਨੰਬਰ ਹੈ 9, ਇਲੈਕਟ੍ਰੋਮੈਗਨੇਟ ਕਿਸ ਧਾਤੂ ਦਾ ਬਣਿਆ ਹੁੰਦਾ ਹੈ? ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਨਿਕਲ, ਜ਼ਿੰਕ, ਨਰਮ ਲੋਹਾ ਜਾਂ ਕਾਂਸੀ। ਰਾਈਟ ਆਨਸਰ ਹੈ ਦੋਸਤੋ ਇਸ ਦਾ ਨਰਮ ਲੋਹਾ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ। ਨੈਕਸਟ ਕੁਐਸਚਨ ਚਲੀਏ ਦੋਸਤੋ ਆਪਾਂ। ਕੁਐਸਚਨ ਨੰਬਰ ਹੈ 10, ਹੇਠ ਲਿਖਿਆਂ ਵਿੱਚੋਂ ਕਿਹੜੀ ਇੱਕ ਧਾਤ ਨਹੀਂ ਹੈ? ਇੱਕ ਧਾਤ ਨਹੀਂ ਹੈ, ਇਹਨਾਂ ਚਾਰਾਂ ਵਿੱਚੋਂ ਦੱਸਣਾ ਹੈ ਕਿਹੜੀ ਨਹੀਂ ਹੈ। ਲੋਹਾ, ਤਾਂਬਾ, ਸਲਫਰ ਜਾਂ ਜ਼ਿੰਕ। ਜੋ ਰਾਈਟ ਆਨਸਰ ਹੈ ਦੋਸਤੋ ਇਸ ਦਾ ਉਹ ਹੈ ਸਲਫਰ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਇਸ ਦਾ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 11, ਹੇਠ ਲਿਖਿਆਂ ਵਿੱਚੋਂ ਕਿਹੜੀ ਫਿਊਜ਼ ਤਾਰ ਦੀ ਵਿਸ਼ੇਸ਼ਤਾ ਹੋਣੀ ਚਾਹੀਦੀ ਹੈ? ਉੱਚ ਪ੍ਰਤੀਰੋਧ, ਘੱਟ ਪ੍ਰਤੀਰੋਧ, ਉੱਚ ਤਰਲਤਾ, ਨਾ ਤਾਂ ਉੱਚ ਪ੍ਰਤੀਰੋਧ ਅਤੇ ਨਾ ਤਾਂ ਬਹੁਤ ਘੱਟ ਪ੍ਰਤੀਰੋਧ। ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਆਪਸ਼ਨ ਸੱਸਾ, ਨਾ ਤਾਂ ਉੱਚ ਪ੍ਰਤੀਰੋਧ ਅਤੇ ਨਾ ਤਾਂ ਬਹੁਤ ਘੱਟ ਪ੍ਰਤੀਰੋਧ। ਆ ਬਿਲਕੁਲ ਰਾਈਟ ਆਨਸਰ ਹੈ ਇਸ ਦਾ, ਨੋਟ ਕਰ ਲਓ ਦੋਸਤੋ। ਸੋ ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 12। ਦੋਸਤੋ, ਜਿਨ੍ਹਾਂ ਨੇ ਥਿਊਰੀ ਦੀ ਕਲਾਸਾਂ ਨਹੀਂ ਲਗਾਈਆਂ ਹੋਈਆਂ ਤਾਂ ਆਪਣੇ ਚੈਨਲ ਤੇ ਜਾ ਕੇ ਪਲੇਲਿਸਟ ਬਣੀ ਹੋਈ ਹੈ PSPCL ਦੇ ਨਾਲ, PSPCL ALM 2500 ਇਸ ਤਰ੍ਹਾਂ ਦੇ ਨਾਂ ਦੀ ਇੱਕ ਆਪਣੇ ਬਣੀ ਹੋਈ ਪਲੇਲਿਸਟ, ਉੱਥੋਂ ਤੁਸੀਂ ਜਾ ਕੇ ਸਿੱਧੀਆਂ ਦੇਖ ਸਕਦੇ ਹੋ, ਸਾਰੀਆਂ ਕਲਾਸਾਂ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕਹਿ ਰਿਹਾ ਹੈ ਇਲੈਕਟ੍ਰਿਕ ਪਾਵਰ ਦੀ SI unit ਕੀ ਹੈ? ਹਾਂਜੀ ਦੋਸਤੋ, ਵੋਲਟ, ਵਾਟ, KVA ਜਾਂ ਕਿਲੋ ਵੋਲਟ। ਰਾਈਟ ਆਨਸਰ ਇਸ ਦਾ ਵਾਟ।
Next question brother, question number ਹੈ 13। ਅਲਟਰਨੇਟਰ ਦੇ ਰੋਟਰ ਦੀ ਕਿਸਮ ਕੀ ਹੈ? ਸਿਲੰਡਰ ਰੋਟਰ, ਮੁੱਖ ਧਰੁਵ ਰੋਟਰ, ਆਰਮੇਚਰ ਨਾਲ ਜਾਂ ਊੜਾ ਅਤੇ ਐੜਾ ਦੋਵੇਂ? ਰਾਈਟ ਆਨਸਰ ਇਸ ਦਾ ਸਿਲੰਡਰ ਰੋਟਰ ਅਤੇ ਮੁੱਖ ਧਰੁਵ ਰੋਟਰ। ਇਸ ਦਾ ਰਾਈਟ ਆਨਸਰ ਹੋਵੇਗਾ ਆਪਸ਼ਨ ਸੱਸਾ, ਊੜਾ ਅਤੇ ਐੜਾ ਦੋਵੇਂ। ਨੈਕਸਟ ਕੁਐਸਚਨ ਚੱਲੀਏ ਦੋਸਤੋ, ਕੁਐਸਚਨ ਨੰਬਰ ਹੈ 14। ਇੱਕ ਐਂਪੀਅਰ ਮੀਟਰ ਦੀ ਮਾਪ ਰੇਂਜ ਨੂੰ ਵਧਾਉਣ ਲਈ ਇਸ ਦੇ ਸਮਾਨਾਂਤਰ ਵਿੱਚ ਇੱਕ ਛੋਟੇ ਮੁੱਲ ਦਾ ਪ੍ਰਤੀਰੋਧ ਜੋੜਿਆ ਜਾਂਦਾ ਹੈ, ਇਸ ਨੂੰ ਕੀ ਕਿਹਾ ਜਾਂਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਦੋਸਤੋ ਇਹ। ਗਣਕ, ਸ਼ੰਟ, ਲੜੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸ਼ੰਟ। ਨੈਕਸਟ ਕੁਐਸਚਨ ਚੱਲੀਏ ਦੋਸਤੋ, ਕੁਐਸਚਨ ਨੰਬਰ ਹੈ 15। ਇੰਟਰਨੈਸ਼ਨਲ ਸਿਸਟਮ ਆਫ ਯੂਨਿਟਸ ਦੇ ਅਨੁਸਾਰ ਰੇਡੀਓ ਗਤੀਵਿਧੀ ਦੀ ਇਕਾਈ ਕੀ ਹੈ? ਬੈਕਰੇਲ, ਗੌਸ, ਵੈਬਰ ਜਾਂ ਕਿਊਰੀ? ਹਾਂਜੀ ਦੋਸਤੋ, ਸੋ ਇਸ ਦਾ ਤੁਸੀਂ ਆਨਸਰ ਸਾਨੂੰ ਕਮੈਂਟ ਬਾਕਸ ਵਿੱਚ ਦੇਣਾ ਹੈ। ਇਸ ਦਾ ਜੋ ਆਨਸਰ ਸਹੀ ਹੈ, ਉਹ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਹੈ ਕਿ ਇਹ ਵਾਲਾ ਹੈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.